ਗੁਰਪ੍ਰੀਤ ਕੌਰ ਹਾਂਡਾ ਦੀ ਲਿਖੀ ਵੀ ਪੁਸਤਕ ਖੁਦਗਰਜ਼ ਕੌਣ ਤੂੰ ਜਾਂ ਮੈਂ, ਭਾਗ ਛੇਵਾਂ, ਮੁਰਦਾ। ਹਾਂ, ਮੈਂ ਮੁਰਦਾ ਹਾਂ, ਤੂੰ ਵੀ ਮੁਰਦਾ ਹੈ, ਇੱਥੇ ਸਭ ਹੀ ਮੁਰਦਾ ਨੇ, ਪਰ ਜਿਉਂਦਾ ਕੌਣ ਹੈ? ਜਿਉਂਦੀਆਂ ਨੇ ਕਬਰਸਤਾਨ ਵਿੱਚ ਰੂਹਾਂ, ਜੋ ਆਜ਼ਾਦ ਹੋ ਚੁੱਕੀਆਂ ਨੇ, ਮੁਰਦਾ ਜ਼ਿੰਦਗੀ ਤੋਂ ਚਲੀਆਂ ਗਈਆਂ ਨੇ ਮੁਰਦਾ ਘਰ ਵਿੱਚੋਂ। ਉਹ ਰੂਹਾਂ ਜੋ ਜਿਉਂਦੇ ਜੀ ਮਰ ਚੁੱਕੀਆਂ ਸੀ। ਸਵਾਲ ਇਹ ਹੈ ਕਿ ਜਿਉਂਦੇ ਜੀ ਮੁਰਦਾ ਕਿਵੇਂ ਹੋ ਸਕਦਾ ਹੈ? ਪਰ ਸੋਚੋ, ਮੁਰਦਾ ਹੀ ਹੈ। ਅੱਜ ਕੱਲ੍ਹ ਇਨਸਾਨ ਜ਼ਮੀਰ ਮਰ ਚੁੱਕੀ ਹੈ। ਸਾਫ਼ ਸੱਚੇ ਦਿਲ ਦਾ ਕਤਲ ਕਰ ਦਿੱਤਾ ਗਿਆ। ਇਨਸਾਨ ਦੇ ਅੰਦਰ ਇਨਸਾਨੀਅਤ ਮਰ ਚੁੱਕੀ ਹੈ। ਰਿਸ਼ਤੇ ਮਰ ਚੁੱਕੇ ਹਨ। ਰਿਸ਼ਤਿਆਂ ਵਿੱਚ ਆਪਣਾਪਨ ਮਰ ਚੁੱਕਿਆ ਹੈ। ਕਲਯੁੱਗ ਹੈ, ਕਲਯੁੱਗ ਹੈ, ਸਤਯੁੱਗ ਮਰ ਚੁੱਕਿਆ ਹੈ। ਇੱਕ ਧੀ ਲਈ ਪਿਓ ਵਰਗੇ ਰਿਸ਼ਤੇ ਮਰ ਗਏ, ਜੋ ਉਹਦੀ ਇੱਜ਼ਤ ਦੇ ਵੈਰੀ ਬਣ ਗਏ। ਮੈਂ ਮਾਂ ਵੀ ਮਰ ਗਈ। ਇੱਕ ਮਾਂ ਵੀ ਮਰ ਗਈ ਜੋ ਖੁਦ ਦੀ ਇੱਜ਼ਤ ਨਹੀਂ ਬਚਾ ਸਕੀ। ਇੱਕ ਧੀ ਉਦੋਂ ਮਰ ਗਈ ਜਦੋਂ ਖੁਦ ਦੇ ਘਰ ਵਿੱਚ ਉਸ ਨੂੰ ਜਿਉਂਦੀ ਜਾਂ ਜਨਮ ਤੋਂ ਪਹਿਲਾਂ ਹੀ ਮਾਰ ਦਿੱਤੀ ਗਈ। ਇੱਕ ਪੁੱਤ ਮਰ ਗਿਆ ਜਦੋਂ ਉਹ ਨਸ਼ਾ ਖਾਣ ਦਾ ਆਦੀ ਹੋ ਗਿਆ। ਬਚਿਆ ਕੀ? ਰਿਸ਼ਤਿਆਂ ਨੂੰ ਰਿਸ਼ਤੇ ਖਾ ਗਏ, ਸੱਚ ਨੂੰ ਝੂਠ ਖਾ ਗਿਆ, ਰਿਸ਼ਵਤ ਨੌਕਰੀਆਂ ਖਾ ਗਈ, ਸਰਕਾਰ ਜਨਤਾ ਨੂੰ ਖਾ ਗਈ, ਬੰਦਾ ਬੰਦੇ ਨੂੰ ਖਾ ਗਿਆ। ਬਚਿਆ ਕੀ ਦੁਨੀਆ ਵਿੱਚ? ਸਿਰਫ ਮੁਰਦਾ। ਹੁਣ ਦੱਸੋ, ਕਬਰਸਤਾਨ ਵਿੱਚ ਕੌਣ ਹੈ, ਦੁਨੀਆ ਵਿੱਚ ਕੌਣ? ਮੈਂ ਮੁਰਦਿਆਂ ਵਿੱਚ ਗਵਾਚ ਗਿਆ ਹਾਂ, ਲੱਭਦਾ ਲੱਭਦਾ ਜਿਉਂਦੇ ਇਨਸਾਨਾਂ ਨੂੰ। ਘਰਾਂ ਦਾ Sukoon ਖੋਹ ਬੈਠਾ ਬਣ ਕੇ ਉੱਚੇ ਮਕਾਨਾਂ ਨੂੰ। ਬੇਲੋੜੀ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਕਰਦੇ ਰੋਲ ਦਿੱਤਾ ਅਰਮਾਨਾਂ ਨੂੰ। ਬੰਦਾ ਬੰਦੇ ਨੂੰ ਖਾ ਗਿਆ, ਭਰ ਗਿਆ ਸ਼ਮਸ਼ਾਨਾਂ ਨੂੰ। ਮੈਂ ਮੁਰਦਿਆਂ ਵਿੱਚ ਗਵਾਚ ਗਿਆ ਹਾਂ, ਲੱਭਦਾ ਲੱਭਦਾ ਜਿਉਂਦੇ ਇਨਸਾਨਾਂ ਨੂੰ। ਰੂਹਾਂ ਆਜ਼ਾਦ ਨੇ ਧੋਖੇ ਤੋਂ, ਫਰੇਬ ਤੋਂ, ਝੂਠ ਤੋਂ, ਰਿਸ਼ਤਿਆਂ ਤੋਂ, ਰਿਸ਼ਵਤਖੋਰੀ ਤੋਂ, ਕਲਯੁੱਗ ਤੋਂ। ਰਾਤ ਤੋਂ ਬਾਅਦ ਪੌ ਪਟਾਲੇ ਦੀ ਆਸ ਬਾਕੀ। ਬਦਦੁਆਵਾਂ ਬਹੁਤ ਨੇ, ਬਸ ਕਿਸੇ ਆਪਣੇ ਦੀ ਕੀਤੀ ਅਰਦਾਸ ਬਾਕੀ ਹੈ। ਮਿੰਦੋ। ਸਹੁਰੇ ਪੇਕੇ ਕੀ ਰੀਤ ਬਣੀ ਹੋਈ ਹੈ। ਕਿੰਨਾ ਸੌਖਾ ਹੀ ਦੀ ਧੀ ਦੇ ਹੱਕਦਾਰ ਪਲਾਂ ਵਿੱਚ ਬਣ ਜਾਂਦੇ। ਕਿਵੇਂ ਪਲਾਂ ਵਿੱਚ ਇੱਕ ਜ਼ਿੰਦਗੀ ਗੁਲਾਮ ਬਣਾ ਲੈਂਦੇ ਨੇ ਤੇ ਉੱਠਣਾ ਬੈਠਣਾ, ਕੱਪੜੇ ਪਹਿਨਣ ਦਾ ਢੰਗ, ਸੌਣ ਜਾਗਣ ਤੋਂ ਲੈ ਕੇ ਕਿਤੇ ਆਉਣ ਜਾਣ, ਇੱਥੋਂ ਤੱਕ ਕਿ ਉਹਦੇ ਖੁਦ ਦੇ ਪੇਕੇ ਘਰ ਜਾਣ ਦਾ ਫੈਸਲਾ ਵੀ ਉਸ ਦਾ ਖੁਦ ਨਹੀਂ ਹੁੰਦਾ। ਕਦੋਂ ਜਾਣਾ, ਕਿੰਨਾ ਸਮਾਂ ਰੁਕਣਾ, ਇਹ ਸਭ ਉਸ ਦੇ ਨਵੇਂ ਮਾਲਕ ਵੱਲੋਂ ਤੈਅ ਕੀਤਾ ਜਾਂਦਾ ਹੈ। ਕਿ ਕੀ ਇਹ ਸਹੀ ਹੈ ਕਿ ਵਿਆਹ ਤੋਂ ਬਾਅਦ ਇੱਕ ਜ਼ਿੰਦਗੀ ਕਿਸੇ ਦੀ ਮਲਕੀਅਤ ਬਣ ਜਾਂਦੀ ਹੈ? ਉਸ ਦੇ ਖੁਦ ਦੇ ਕੋਈ ਅਰਮਾਨ ਨਹੀਂ ਹੁੰਦੇ। ਹੋਰ ਚੀਜ਼ਾਂ ਚਾਹੇ ਨਾ ਮਿਲਣ, ਪਰ ਉਸ ਦਾ ਹੱਕ ਹੁੰਦਾ ਹੈ ਕਿ ਸਹੁਰੇ ਘਰ ਉਸ ਨੂੰ ਇੱਜ਼ਤ ਮਿਲੇ, ਉਸ ਦੇ ਕੀਤੇ ਕੰਮਕਾਰ ਦੀ ਕਦਰ ਹੋਵੇ, ਉਸ 'ਤੇ ਝੂਠੇ ਇਲਜ਼ਾਮ ਨਾ ਲਾਏ ਜਾਣ। ਜੇ ਇਹ ਸਭ ਨਹੀਂ ਹੁੰਦਾ ਤਾਂ ਉਹਦੀ ਕੋਈ ਜ਼ਿੰਦਗੀ ਨਹੀਂ, ਉਸ ਸਿਰਫ ਇੱਕ ਗੁਲਾਮ ਬਣ ਕੇ ਰਹਿ ਜਾਂਦੀ ਹੈ।
ਇਹ ਸਭ ਗੱਲਾਂ ਸੋਚਦੀ ਮਿੰਦੋ ਆਪਣੇ ਬੀਤੇ ਕੱਲ੍ਹ 'ਤੇ ਝਾਤੀ ਮਾਰਦੇ ਹੋਏ ਆਪਣੀ ਧੀ ਪਾਲੀ ਦੇ ਆਉਣ ਵਾਲੇ ਭਵਿੱਖ ਬਾਰੇ ਸੋਚ ਕੇ ਡਰ ਜਾਂਦੀ ਹੈ। ਸੋਚਦੀ ਹੈ ਕਿ ਪਾਲੀ ਦਾ ਬਾਪੂ ਹੈ ਨਹੀਂ, ਭਾਈ ਛੋਟਾ ਹੈ। ਭਾਈ ਛੋਟਾ ਹੈ, ਪਾਲੀ ਦਾ ਬਾਪੂ ਨਹੀਂ ਹੈ। ਜੇ ਉਹਦੇ ਸਹੁਰੇ ਉਹੀ ਸਭ ਪਾਲੀ ਨਾਲ ਕਰਨਗੇ ਜਿਵੇਂ ਉਸ ਨਾਲ ਹੋਇਆ, ਤਾਂ ਉਹ ਕਦੇ ਬਰਦਾਸ਼ਤ ਨਹੀਂ ਕਰ ਸਕੇਗੀ। ਉਸਨੇ ਫੈਸਲਾ ਕੀਤਾ ਕਿ ਉਹ ਧੀ ਨੂੰ ਵਿਆਹ ਕੇ ਸਹੁਰੇ ਨਹੀਂ ਭੇਜੇਗੀ, ਸਗੋਂ ਘਰ ਜਵਾਈ ਬਣਾ ਲਵੇਗੀ। ਜਾਇਦਾਦ ਅੱਧੀ-ਅੱਧੀ ਪੁੱਤ ਤੇ ਧੀ ਨੂੰ ਵੰਡ ਦੇਵੇਗੀ। ਧੀ ਮੇਰੇ ਘਰ ਵਿੱਚ ਮੇਰੀਆਂ ਅੱਖਾਂ ਸਾਹਮਣੇ ਰਹੇਗੀ ਤਾਂ ਉਸ ਨੂੰ Sukoon ਰਹੇਗਾ। ਪੁੱਤ ਦਾ ਵਿਆਹ ਕਰੇਗੀ ਤੇ ਨੂੰਹ ਨੂੰ ਵੀ ਪਿਆਰ ਨਾਲ ਰੱਖੇਗੀ। ਉਸ ਨੂੰ ਖੁਦ 'ਤੇ ਪੂਰੀ ਤਸੱਲੀ ਤੇ ਯਕੀਨ ਸੀ ਕਿ ਉਹ ਸਭ ਚੰਗੇ ਤੇ ਵਧੀਆ ਤਰੀਕੇ ਨਾਲ ਸੰਭਾਲ ਲਵੇਗੀ। ਮਿੰਦੋ ਨੇ ਆਪਣੇ ਜਾਣ ਪਛਾਣ ਵਿੱਚ ਗੱਲ ਕੀਤੀ ਤਾਂ ਸਭ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਰੀਤ ਰਿਵਾਜ ਬਦਲੇ ਨਹੀਂ ਜਾਂਦੇ, ਪਰ ਉਸ ਨੇ ਵੀ ਫੈਸਲਾ ਕੀਤਾ ਹੋਇਆ ਸੀ ਕਿ ਕਿਸੇ ਹਾਲ ਧੀ ਨੂੰ ਅੱਖਾਂ ਤੋਂ ਓਹਲੇ ਨਹੀਂ ਕਰੇਗੀ। ਆਖਰ ਇੱਕ ਰਿਸ਼ਤਾ ਮਿਲ ਗਿਆ। ਉਹ ਸਹੁਰੇ ਘਰ ਰਹਿ ਲਈ ਵੀ ਮੰਨ ਗਈ। ਮਿੰਦੋ ਨੇ ਪੁੱਤ ਤੇ ਧੀ ਦਾ ਵਿਆਹ ਇਕੱਠੇ ਇੱਕੋ ਦਿਨ ਕਰ ਦਿੱਤਾ। ਦਿਨ ਵਧੀਆ ਲੰਘ ਰਹੇ ਸੀ। ਧੀ ਜਵਾਈ, ਪੁੱਤ ਨੂੰਹ ਸਭ ਰਾਜ਼ੀ ਖੁਸ਼ੀ ਉਸ ਦੀਆਂ ਅੱਖਾਂ ਸਾਹਮਣੇ ਆਪਣੀ ਜ਼ਿੰਦਗੀ ਬਿਤਾ ਰਹੇ ਸੀ। ਕੋਈ ਤੰਗੀ ਨਹੀਂ ਸੀ। ਕੰਮਕਾਰ ਵੀ ਪੁੱਤ ਤੇ ਜਵਾਈ ਨੇ ਵਧੀਆ ਸੰਭਾਲ ਰੱਖਿਆ ਸੀ। ਮਿੰਦੋ ਨੂੰ ਖੁਸ਼ੀ ਹੁੰਦੀ ਸੀ ਉਸ ਦਾ ਫੈਸਲਾ ਠੀਕ ਰਿਹਾ। ਮਿੰਦੋ ਨੇ ਆਪਣੀ ਸਮਝਦਾਰੀ ਤੇ ਪਿਆਰ ਨਾਲ ਪੁੱਤ, ਨੂੰਹ ਤੇ ਧੀ ਜਵਾਈ ਨੂੰ ਇੱਕੋ ਘਰ ਵਿੱਚ, ਇੱਕੋ ਵਿਹੜੇ ਵਿੱਚ ਖੁਸ਼ੀ-ਖੁਸ਼ੀ ਰਹਿਣਾ ਸਿਖਾਇਆ। ਕਦੇ ਕੋਈ ਲੜਿਆ ਨਹੀਂ ਤੇ ਜੇ ਕੋਈ ਗੱਲ ਵਿਗੜਦੀ ਹੁੰਦੀ ਵੀ ਬੜੇ ਸੋਹਣੇ ਢੰਗ ਨਾਲ ਸਭ ਸੁਲਝਾ ਲੈਂਦੀ। ਮਿੰਦੋ ਸੱਸ ਨਹੀਂ, ਸਾਰੇ ਬੱਚਿਆਂ ਦੀ ਮਾਂ ਬਣ ਕੇ ਸਭ ਨੂੰ ਪਿਆਰ ਦੇ ਰਹੀ ਸੀ। ਕੋਈ ਗਿਲਾ ਸ਼ਿਕਵਾ ਨਹੀਂ ਸੀ। ਕਦੇ ਨੂੰਹ ਧੀ ਤੇ ਪੁੱਤ ਜਮਾਈ ਵਿੱਚ ਕਦੇ ਫਰਕ ਨਹੀਂ ਸੀ ਸਮਝਿਆ। ਸੋ ਉਸ ਨਾਲ ਖੁਦ ਨਾਲ ਬੀਤੀ ਉਸਨੇ ਆਪਣੀ ਨੂੰਹ ਨਾਲ ਕਦੇ ਨਹੀਂ ਸੀ ਕੀਤਾ ਤੇ ਜਮਾਈ ਨੂੰ ਵੀ ਪੁੱਤ ਤੋਂ ਵੱਧ ਕੇ ਰੱਖਿਆ। ਉਸਨੇ ਸਾਬਤ ਕੀਤਾ ਕਿ ਦਿਲ 'ਚ ਦੂਜਿਆਂ ਪ੍ਰਤੀ ਈਰਖਾ ਦੀ ਜਗ੍ਹਾ ਜੇ ਆਪਣਾਪਨ ਲੈ ਕੇ ਆਓ ਤਾਂ ਹਰ ਇੱਕ ਰਿਸ਼ਤਾ ਨਿਭਾਇਆ ਜਾ ਸਕਦਾ ਹੈ। ਤੇਰੀ ਖਾਤਰ ਝੱਲ ਰਹੇ ਹਾਂ, ਨਹੀਂ ਮੈਂ ਕਿਸੇ ਤੋਂ ਕੀ ਲੈਣਾ ਸੀ। ਬਰਲਾ। ਜੀਤ ਨੇ ਕਿਵੇਂ ਨਾ ਕਿਵੇਂ ਸਮਝਦਾਰੀ ਦੀ ਜ਼ਮੀਨ ਖਰੀਦ ਲਈ ਸੀ। ਆਪਣੇ ਬਣਦੇ ਹਿੱਸੇ ਦੇ ਪੈਸੇ ਹਰ ਹੀਲੇ ਪੂਰੇ ਕਰ ਦਿੱਤੇ। ਮੈਂ ਸੁਣਿਆ ਕਿ 4,500 ਘੱਟ ਸੀ, ਉਹ ਵੀ ਫੋਨ ਵੇਚ ਕੇ ਪੂਰਾ ਕਰ ਹੀ ਦਿੱਤਾ। ਪਤਾ ਨਹੀਂ ਕੀ ਫਾਇਦਾ ਦਿਸ ਰਿਹਾ ਸੀ ਜੀਤ ਨੂੰ ਉਸ ਜ਼ਮੀਨ ਵਿੱਚ, ਜੋ ਚੰਗਾ ਬੁਰਾ ਵੀ ਨਾ ਸੋਚਿਆ। ਜੀਤ ਹੋਰੀਂ ਸਾਂਝੇਦਾਰੀ ਲਈ ਜ਼ਮੀਨ ਦਾ ਜਸ਼ਨ ਮਨਾ ਰਹੇ ਸੀ। ਮੈਂ ਵੀ ਕੋਲ ਸੀ। ਗੱਲਾਂ ਬਾਤਾਂ ਚੱਲ ਰਹੀਆਂ ਸੀ। ਜੀਤ ਦੇ ਸੋਨੇ ਦੇ ਕੜੇ ਬਾਰੇ ਹਾਸਾ ਠੱਠਾ ਹੋ ਰਿਹਾ ਸੀ ਕਿ ਫੋਨ ਵੇਚ ਕੇ ਪੈਸੇ ਪੂਰੇ ਕੀਤੇ, ਸੋਨੇ ਦਾ ਕੜਾ ਨਹੀਂ ਵੇਚਿਆ। ਸੱਚੀ ਸੋਨੇ ਦਾ ਹੀ ਹੈ ਕਿ ਨਕਲੀ ਪਾਈ ਫਿਰਦਾ ਹੈਂ? ਜੀਤ ਕੁਝ ਨਾ ਬੋਲਿਆ।
ਇੰਨੇ ਨੂੰ ਆਹ ਕੀ ਹੋਇਆ? ਇੱਕਦਮ ਰੌਲਾ ਪੈ ਗਿਆ। ਜੀਤ ਨੂੰ ਮਾਰਨ ਲਈ ਕੁਝ ਬੰਦੇ ਆ ਗਏ। ਜਿਸ ਨੂੰ ਜਿਸ ਪਾਸੇ ਰਾਹ ਮਿਲਿਆ, ਭੱਜ ਗਿਆ। ਜੀਤ ਨੂੰ ਉਸ ਅੱਗੇ ਭੱਜੇ ਜਾਂਦੇ ਨੂੰ ਮੈਂ ਆਪਣੇ ਅੱਖੀਂ ਵੇਖਿਆ। ਪਲਾਂ ਵਿੱਚ ਹੀ ਪਤਾ ਲੱਗਿਆ ਕਿ ਜੀਤ ਨੂੰ ਮਾਰ ਦਿੱਤਾ ਗਿਆ। ਇਹ ਸਭ ਕਿਉਂ ਹੋਇਆ, ਕਿਸੇ ਨੂੰ ਪਤਾ ਨਾ ਲੱਗਿਆ। ਵਿੱਚ-ਵਿੱਚ ਲੋਕਾਂ ਤੋਂ ਇਹ ਸੁਣਿਆ ਕਿ ਬੁਰੇ ਕੰਮਾਂ ਦੇ ਬੁਰੇ ਨਤੀਜੇ, ਸਾਂਝੇਦਾਰੀ ਜੀਤ ਨੂੰ ਬੁਰੀ ਪਈ। ਪੈਸੇ ਕਿਵੇਂ ਪੂਰੇ ਕੀਤੇ ਹੋਣ, ਕੌਣ ਜਾਣਦਾ ਸੀ। ਫੋਨ ਵੇਚ ਕੇ ਕਿ ਜ਼ਮੀਨਾਂ ਦੇ ਪੈਸੇ ਨਹੀਂ ਪੂਰੇ ਪੈਂਦੇ। ਅਸਲੀ ਗੱਲ ਕਿਸੇ ਨੂੰ ਨਹੀਂ ਸੀ ਪਤਾ। ਪਰ ਜੀਤ ਦੇ ਘਰ ਪਰਿਵਾਰ ਦਾ ਔਖਾ ਹੋ ਗਿਆ। ਉਸ ਦਿਨ ਤੋਂ ਬਾਅਦ ਜੀਤ ਦੀ ਮਾਂ ਤੇ ਘਰਵਾਲੀ ਕਿਸੇ ਨੂੰ ਨਜ਼ਰੀਂ ਨਹੀਂ ਪਈਆਂ। ਬਸ ਕਦੇ-ਕਦੇ ਉਹਨਾਂ ਦੇ ਘਰ ਤੋਂ ਦਿਲ ਕੰਬਾਊ ਪ੍ਰਲਾਪ ਦੀ ਆਵਾਜ਼ ਜ਼ਰੂਰ ਸੁਣਾਈ ਦਿੰਦੀ ਸੀ। ਖ਼ਤਰਾ ਤੈਨੂੰ ਖੁਦ ਤੋਂ ਹੈ, ਖੁਦ ਤੋਂ ਬਚ ਜਾ। ਜਿੱਥੇ ਕਰਨੀ ਪੈ ਜੇ ਬੇਈਮਾਨੀ, ਉਸ ਰਾਹ ਤੋਂ ਬਚ ਜਾ। ਕੀ ਕਰਨਾ ਲੁੱਟ ਦਾ ਪੈਸਾ, ਝੂਠ ਦੀ ਦੌਲਤ, ਮਿਹਨਤ ਇਮਾਨਦਾਰੀ ਨਾਲ ਕਮਾ। ਜ਼ਿੱਲਤ ਤੇਰੇ ਦਰ ਨਾ ਆਵੇ, ਆਪਣੀ ਇੱਜ਼ਤ ਬਚਾ। ਬੁਰੇ ਰਾਹ ਨਾ ਜਾ, ਟੱਬਰ ਪਿੱਛੇ ਰੁਲ ਜਾਂਦੇ ਨੇ ਬੁਰੇ ਕੰਮਾਂ ਦੇ ਬੁਰੇ ਨਤੀਜੇ, ਅਜੇ ਵੀ ਸੰਭਲ ਜਾ। ਖ਼ਤਰਾ ਤੈਨੂੰ ਖੁਦ ਤੋਂ ਹੀ ਹੈ, ਖੁਦ ਤੋਂ ਬਚ ਜਾ। ਧੰਨਵਾਦ।